ਪੱਲੇ ਨਾਲ ਬੰਨ ਲੈ ਤੂੰ ਲੱਖ ਰੁਪਈਆਂ ਦਾ, ਵਿਆਹ ਵਿੱਚ ਗਿੱਧਾ ਵੇਖ ਪੈਂਦਾ ਮਲਵਈਆਂ ਦਾ, ਵਿਆਹ ਵਿੱਚ ਗਿੱਧਾ ਵੇਖ ਪੈਂਦਾ ਮਲਵਈਆਂ ਦਾ। ਓ ਸ਼ਰਦਾ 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 ਵੀ ਡੇਰੇ ਵਾਲੇ ਸੰਤਾਂ ਦੀ, ਫਿਰ ਮੈਂ ਸੀ ਗੁਰਮੁਖੀ ਪੜ੍ਹਦਾ, ਮੈਂ ਸੀ ਗੁਰਮੁਖੀ ਪੜ੍ਹਦਾ ਵੀ ਨਿਤਨੇਮ ਰੋਜ਼ ਕਰਦਾ, ਮੁੜ ਕੇ ਵੇਲ ਨਾ ਚੜਦਾ ਵੀ ਬੋਲੀਆਂ ਪਾਉਂਦੀ ਹੋਏਗੀ ਮਨਸ਼ਾ ਆ ਕੇ ਗਿੱਧੇ ਵਿੱਚ, ਓਏ ਆ ਕੇ ਗਿੱਧੇ ਵਿੱਚ ਵੜਦਾ ਵੀ ਨਾਲ ਸ਼ੌਂਕ ਦੇ ਪਾਵਾਂ ਬੋਲੀਆਂ, ਯਾਦ ਨੂੰ ਕਰਦਾ ਨਾ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦਾ ਨਾ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦਾ ਨਾ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦਾ ਨਾ ਪਰਮੇਸ਼ਰ ਦਾ। ਓਏ ਕਾਵਾਂ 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 ਓਏ ਭੁੱਲਿਆ ਕਿਉਂ ਫਿਰਦਾ ਓਏ ਮਾਵਾਂ ਠੰਡੀਆਂ, ਮਾਵਾਂ ਠੰਡੀਆਂ ਛਾਵਾਂ ਵੀ ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ। ਕੀ ਰਾਜਾ ਕੀ ਓ ਕੀ ਰਾਜਾ ਕੀ ਰਾਣਾ ਵੀ ਗੁਰੂ ਬਿਨਾ ਕਿਤੇ ਗਿਆਨ ਨਾ ਹੋਵੇ। ਓ ਸੱਚੀ ਗੱਲ ਸੁਣਾਵਾਂ ਕੰਨ ਤੇ ਹੱਥ ਰੱਖ ਕੇ ਭਗਤ ਦੀਆਂ ਥਾਵਾਂ ਕੰਨ ਤੇ ਹੱਥ ਰੱਖ ਕੇ। ਮੈਦਾਨ ਦੇ ਏ ਹਾ ਏ ਏ ਛ ਓ ਪੰਥ ਸਜਾ ਦਸ਼ਮੇਸ਼ ਪਿਤਾ ਨੇ ਕੀਤੀ ਗੱਲ ਨਿਆਰੀ ਵੀ ਪੰਜ ਕੰਕਾਰ ਦੀ ਬਖਸ਼ਿਸ਼ ਦੇ ਨਾਲ, ਪੰਜ ਕੰਕਾਰ ਦੀ ਬਖਸ਼ਿਸ਼ ਦੇ ਨਾਲ ਬਖਸ਼ੀ ਪੱਗ ਪਿਆਰੀ ਵੀ ਮਾਧੋ ਦਾਸ ਨੂੰ ਸਿੰਘ ਬਣਾਇਆ, ਓ ਮਾਧੋ ਦਾਸ ਨੂੰ ਸਿੰਘ ਬਣਾਇਆ। ਸੁਣਿਓ ਸਾਖੀ ਸਾਰੀ ਵੀ ਹਰੀ ਸਿੰਘ ਨਲੂਏ ਵਰਗੇ ਸੂਰਮੇ, ਓ ਹਰੀ ਸਿੰਘ ਨਲੂਏ ਵਰਗੇ ਸੂਰਮੇ, ਓ ਜਾਨ ਕੌਮ ਤੋਂ ਵਾਰੀ ਸਾਡੀਆਂ ਪੱਗਾਂ ਦੀ, ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ। ਮੈਦਾਨ ਦੇ ਏ ਹਾ ਏ ਬੀ ਏ ਛਾ ਓ ਪੰਜ ਪੀਰ ਤੇ ਪੰਜ ਪਿਆਰੇ, ਪੰਜ ਦਰਿਆ ਪੰਜਾਬੀ ਵੀ ਪੰਜ ਤੱਤਾਂ ਦਾ ਪੁਤਲਾ ਬੰਦਾ, ਪੰਜ ਤੱਤਾਂ ਦਾ ਪੁਤਲਾ ਬੰਦਾ, ਪੰਜ ਵੰਗਾ ਸ਼ਰਾਬੀ ਵੀ ਪੰਜੇ ਪਾਂਡਵ ਪੰਜ ਪਰਮੇਸ਼ਵਰ, ਓ ਪੰਜੇ ਪਾਂਡਵ ਪੰਜ ਪਰਮੇਸ਼ਵਰ, ਪੰਜ ਨਮਾਜ਼ ਖੁਦਾ ਦੀ ਵੀ ਪੰਜੇ ਤਖਤ ਦੇ ਪੰਜੇ ਖਿੱਚ ਕੇ, ਪੰਜੇ ਤਖਤ ਦੇ ਪੰਜੇ ਖਿੱਚ ਕੇ ਸਿੱਖ ਪੰਥ ਕੀ ਸਾਜੀ ਵੀ ਪੰਜਾ ਸਾਹਿਬ ਗੁਰੂ ਕੀ ਨਗਰੀ, ਉਹ ਪੰਜਾ ਸਾਹਿਬ ਗੁਰੂ ਕੀ ਨਗਰੀ ਪੰਜੇ ਨਾਲ ਨਵਾਜੀ ਵੀ ਪੰਜ ਤੱਤਾਂ ਤੋਂ ਬਣੇ ਪੰਜੀਰੀ, ਉਹ ਪੰਜ ਚੀਜ਼ਾਂ ਤੋਂ ਬਣੇ ਪੰਜੀਰੀ, ਉਹ ਪੰਜ ਤੋਂ ਬਣੀ ਪੰਜਾਬੀ। ਪੜ੍ਹ ਲੈ ਗੁਰਮੁਖੀਆਂ ਦੀਵੇ ਦੀ ਚਾਬੀ, ਪੜ੍ਹ ਲੈ ਗੁਰਮੁਖੀਆਂ। ਉਹ ਧੰਨ ਧੰਨ ਬਾਬਾ ਨਾਨਕ ਯਾਰੋ, ਕੁੱਲ ਦੁਨੀਆ ਦਾ ਬਾਲੀ ਵੀ ਦੁਨੀਆ ਤੇਰੀ ਬਾਗ ਬਗੀਚਾ, ਉਹ ਦੁਨੀਆ ਤੇਰੀ ਬਾਗ ਬਗੀਚਾ, ਤੂੰ ਹੀ ਬਾਗ ਦਾ ਮਾਲੀ ਵੀ ਕਈਆਂ ਨੂੰ ਫਲ ਮੇਵੇ ਲੱਗਦੇ, ਉਹ ਕਈਆਂ ਨੂੰ ਫਲ ਮੇਵੇ ਲੱਗਦੇ, ਕਈ ਪੱਤ ਲੱਗੇ ਨਾ ਡਾਲੀ ਵੀ ਕਈਆਂ ਦੀ ਗੋਦ ਵਿੱਚ ਲਾਲ ਖੇਡਦੇ, ਉਹ ਕਈਆਂ ਦੀ ਗੁੱਛੜੀ ਲਾਲ ਖੇਡਦੇ, ਕਈ ਜਾਣ ਜਹਾਨੋਂ ਖਾਲੀ ਵੀ ਜੋਗੀ ਮੈਂ ਬਣਿਆ ਬਣਾ ਤੇਰਿਆਂ ਦੁਆਰੇ, ਉਹ ਤੇਰਿਆਂ ਦੁਆਰੇ ਮਾਲੀ ਭਿਖਿਆ ਪਾ ਗੁਰੂਆ, ਮੁੜ ਮੁੜ ਜਾਣਾ ਖਾਲੀ ਭਿਖਿਆ ਪਾ ਗੁਰੂਆ। ਉਹ ਮੱਥੇ ਤੇ ਚਮਕਣ ਵਾਲੇ ਮੇਰੇ।